ਹੈਲੋ ਜੀ, ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਬਹੁਤ ਸਾਰਾ ਮੇਰੇ YouTube channel ਦੇ ਉੱਤੇ। ਤੇ ਵੀਡੀਓ ਸ਼ੁਰੂ ਕਰਦੇ ਹਾਂ ਅੱਜ ਦੀ ਬਹੁਤ ਸੋਹਣੇ ਸੂਟਾਂ ਦੇ ਨਾਲ ਜੇ ਸਟਾਲ ਆਏ ਨੇ ਬਹੁਤ ਪਿਆਰੇ ਪਿਆਰੇ ਗਰਮ ਸੂਟਾਂ ਦੇ ਨਾਲ, ਤੇ ਸੂਟਾਂ ਦੇ ਪ੍ਰਿੰਟ ਤੇ ਕੁਆਲਿਟੀ ਕਮਾਲ ਹੀ ਆ ਸਾਰੀ ਅੱਜ ਦੀ, ਤੁਸੀਂ ਵੀਡੀਓ 'ਚ ਚੈੱਕ ਕਰਿਓ। ਤੇ ਦੀਵਾਲੀ ਤੁਸੀਂ ਸਾਰਿਆਂ ਨੇ ਮਨਾ ਲਈ ਆ, ਤੇ ਹੁਣ ਗਰਮ ਦੀਵਾਲੀ ਦੇ ਉੱਤੇ ਗਰਮਾ ਗਰਮ ਜਲੇਬੀਆਂ, ਪਕੌੜੇ, ਪਟਾਕੇ ਸਾਰਾ ਕੁਝ ਹੋ ਗਿਆ, ਤੇ ਹੁਣ ਹੋ ਗਏ ਗਰਮਾ ਗਰਮ ਸੂਟਾਂ ਦੀ ਵਾਰੀ ਵੱਲ ਆਪਾਂ। ਠੀਕ ਹੈ ਜੀ, ਹੁਣ ਤੁਹਾਨੂੰ ਗਰਮ ਗਰਮ ਸੂਟ ਦੇਣੇ ਆ ਬੜੇ ਸੋਹਣੇ ਤੇ ਰੇਟ ਜਿਹੜੇ ਬੜੇ ਰੀਜ਼ਨੇਬਲ ਦੇਣੇ ਆ। ਜਿਹੜੀ ਸਾਡੀ ਦੋ ਹਜ਼ਾਰ ਵਾਲੀ ਆਫਰ ਸੀਗੀ ਉਹ ਖਤਮ ਹੋ ਚੁੱਕੀ ਆ, ਤੇ ਅਗਲੀ ਆਫਰ ਕੋਈ ਹੋਰ ਤੁਸੀਂ ਵੀ ਸੁਜੈਸਟ ਕਰਿਓ, ਕੋਈ ਅਸੀਂ ਵੀ ਕਰਦੇ ਆ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਅੱਜ ਦੀ ਵੀਡੀਓ 'ਚ ਕੋਈ ਆਫਰ ਨਹੀਂ ਗੀ, ਆਉਣ ਵਾਲੀਆਂ ਵੀਡੀਓ 'ਚ ਕੋਸ਼ਿਸ਼ ਕਰਾਂਗੇ ਕੋਈ ਨਾ ਕੋਈ ਆਫਰ ਐਡ ਕਰਾਂਗੇ। ਤੇ ਫਿਲਹਾਲ ਇਹ ਸੂਟ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ, ਬਹੁਤ ਟੌਪ ਦੀ ਕੁਆਲਿਟੀ ਜੇ, ਸੋਹਣੇ ਬਹੁਤ ਜ਼ਿਆਦਾ ਨੇ, ਤੇ ਜਲਦੀ ਜਲਦੀ ਬੁੱਕ ਕਰ ਲਿਓ। ਸਟਾਕ ਬੜਾ ਲਿਮਟਿਡ ਜਿਹਾ ਜੇ, ਕਿਉਂਕਿ ਇਹ ਦੁਬਾਰਾ ਸਟਾਕ ਜਿਹੜਾ ਜੇ ਪਤਾ ਨਹੀਂ ਰੀਸਟਾਕ ਹੋਣਾ ਕਿ ਨਹੀਂ ਹੋਣਾ। ਆਜੋ ਕਰਦੇ ਹਾਂ ਵੀਡੀਓ ਸ਼ੁਰੂ, ਦਿਖਾਉਣਾ ਤੁਹਾਨੂੰ ਮੈਂ ਸੋਹਣੇ ਸੋਹਣੇ ਸੂਟ। ਤੇ ਲਓ ਜੀ, ਪਹਿਲਾ ਹੀ ਸੂਟ ਕਰਿਓ ਚੈੱਕ, ਤੇ ਨਾਲੇ ਤੁਹਾਨੂੰ ਮੈਂ ਇਹਦੀ ਕੁਆਲਿਟੀ ਦੱਸ ਦਿੰਦਾ, ਨਾਲ ਹੀ ਤੁਹਾਨੂੰ ਇਹਦੀਆਂ ਮੈਂ ਦੱਸ ਦਿੰਦਾ ਵੀ ਸੂਟ ਦੇ ਵਿੱਚ ਕੀ ਕੀ ਤੇ ਕਿਵੇਂ ਕਿਵੇਂ ਬਣਿਆ। ਪਹਿਲਾਂ ਤਾਂ ਤੁਸੀਂ ਸੂਟ ਵੇਖ ਸਕਦੇ ਜੇ, ਪ੍ਰਿੰਟ ਹੈਗਾ ਜੇ ਵੈਲਵਟ ਦੇ ਉੱਤੇ, ਮਾਈਕਰੋ ਵੈਲਵਟ ਜੇ, ਬਹੁਤ ਸੋਹਣੀ ਵੈਲਵਟ ਜੇ, ਜਿਹਦੇ ਵਿੱਚ ਸਾਰੇ ਸੂਟ ਦੇ ਫਰੰਟ ਦੇ ਵਿੱਚ ਲੇਸਿਸ ਦਾ ਵਰਕ ਹੋਇਆ ਮਿਲਣਾ ਜੇ। ਬਾਟਮ ਤੁਹਾਨੂੰ ਮਿਲਣੀ ਜੇ ਸੇਮ ਨਾਲ ਇਹਦੇ ਮਰੂਨ ਕਲਰ ਦੀ, ਇਹ ਵੀ ਵੈਲਵਟ ਦੀ ਆ, ਮਾਈਕਰੋ ਵੈਲਵਟ ਦੀ ਬਾਟਮ ਹੈ, ਮਾਈਕਰੋ ਵੈਲਵਟ ਦਾ ਹੀ ਇਹਦੇ ਨਾਲ ਜਿਹੜਾ ਜੇ ਸ਼ਰਟ ਦਾ ਆਉਣਾ ਜੇ ਪੂਰਾ ਕੱਟ ਕੱਟ ਜਿਹੜੀ ਇਹਨਾਂ ਦੀ ਵੱਡੇ ਬਰ ਦੇ ਵਿੱਚ ਜੇ ਇੱਕ ਸੱਤਰ ਇੱਕ ਸੱਤਰ ਦੀ ਕੱਟ ਜੇ, ਇੱਕ ਸੱਤਰ ਸ਼ਰਟ ਦੀ ਆਉਣੀ, ਇੱਕ ਸੱਤਰ ਹੀ ਬਾਟਮ ਆਉਣੀ ਜੇ, ਤੇ ਨਾਲ ਆਉਣਾ ਜੇ ਸਟਾਲ ਇਹਦੇ। ਸਟਾਲ ਭਾਜੀ ਖੋਲ ਕੇ ਦਿਖਾਇਓ। ਸਟਾਲ 'ਚ ਤੁਹਾਨੂੰ ਮੈਂ ਦਿਖਾਉਣਾ ਆ ਕਿੰਨਾ ਸੋਹਣਾ ਤੇ ਕਿੰਨਾ ਡਿਜ਼ਾਈਨਰ ਇਹਦਾ ਸਟਾਲ ਜਿਹੜਾ ਰੈਡੀ ਕੀਤਾ ਆ। ਆ ਲਓ ਜੀ, ਚੈੱਕ ਕਰਿਓ ਜੀ, ਸੋਹਣਾ ਜਿਹਾ ਸਟਾਲ ਜੇ, ਸੋਹਣੀ ਜਿਹੀ ਡਿਜ਼ਾਈਨਿੰਗ ਦੇ ਵਿੱਚ ਰੈਡੀ ਹੋਇਆ ਜੇ, ਜਿਹਦੇ ਵਿੱਚ ਬਾਟਮ ਦਾ ਜਿਹੜਾ ਸਟੱਫ ਆ ਉਹ ਐਡ ਕੀਤਾ ਆ, ਨਾਲ ਇਹਦੇ ਸ਼ਰਟ ਦਾ ਕੀਤਾ ਆ, ਤੇ ਸੋਹਣਾ ਜਿਹਾ ਸਟਾਲ ਬਣਾਇਆ ਤੁਹਾਡੇ ਲਈ ਲੇਸਿਸ ਦਾ ਵਰਕ ਕਰਾ ਕੇ ਚਾਰ ਚੁਫੇਰੇ, ਤੇ ਬਹੁਤ ਸ਼ਾਨਦਾਰ ਤੇ ਬਹੁਤ ਜ਼ਿਆਦਾ ਸੋਹਣੀ ਵੈਲਵਟ ਆ, ਬਹੁਤ ਸੌਫਟ ਵਾਲੀ ਆ, ਇਹ ਹਾਰਡ ਵਾਲੀ ਨਹੀਂ ਗੀ। ਇੱਕ ਜਿਹੜੀ ਮਾਰਕੀਟ 'ਚ ਹਾਰਡ ਵਾਲੀ ਮਿਲਦੀ ਰਹੀ ਹੈ ਨਾ, ਉਹ ਸਟੱਫ ਨਹੀਂਗਾ, ਬਹੁਤ ਸੋਹਣਾ ਤੇ ਬਹੁਤ ਪਿਆਰਾ ਸਟੱਫ ਆ। ਰੇਟ ਜਿਹੜਾ ਇਹਦਾ ਆਉਣਾ ਜੇ ਸਿਰਫ ਤੇ ਸਿਰਫ ਸੱਤ ਸੌ ਪੰਤਾਲੀ ਰੁਪਏ ਜੇ, ਸ਼ਿਪਿੰਗ ਫ੍ਰੀ ਦੇ ਵਿੱਚ ਜੇ, ਕਿਤੇ ਵੀ ਸਿੰਗਲ ਸੂਟ ਤੁਸੀਂ ਬੁੱਕ ਕਰ ਸਕਦੇ ਜੇ ਸੱਤ ਸੌ ਪੰਤਾਲੀ ਰੁਪਈਆਂ ਦੇ ਵਿੱਚ। ਤੇ ਇਸੇ ਦੇ ਵਿੱਚ ਹੀ ਤੁਹਾਨੂੰ ਦੂਸਰਾ ਪ੍ਰਿੰਟ ਇੱਕ ਹੋਰ ਮਿਲ ਜਾਣਾ ਸ਼ਾਨਦਾਰ ਜਿਹਾ। ਇਹਦੇ 'ਚ ਨਾ ਆਪਣੇ ਕੋਲ ਬਹੁਤ ਜ਼ਿਆਦਾ ਸਟਾਕ ਨਹੀਂ ਜੇ ਹੈਗਾ ਕਿ ਜੇ ਤੁਸੀਂ ਮੰਨ ਲਓ ਵੀ ਵੇਟ ਕਰਕੇ ਆਰਡਰ ਬੁੱਕ ਕਰੋ ਫਿਰ ਨਹੀਂ ਜੇ ਮਿਲਣਾ, ਕਿਉਂਕਿ ਲਿਮਟਿਡ ਜਿਹਾ ਸਟਾਕ ਜੇ, ਥੋੜੇ ਜਿਹੇ ਸੂਟ ਨੇ। ਤੇ ਇੱਕ ਰਿਕੁਐਸਟ ਹੋਰ ਜੇ ਮੇਰੀਆਂ ਸਾਰੀਆਂ ਭੈਣਾਂ ਨੂੰ ਕਿ ਪੇਮੈਂਟ ਕਰਕੇ ਸੂਟ ਬੁੱਕ ਕਰਾਇਓ, ਬਿਨਾਂ ਪੇਮੈਂਟ ਤੋਂ ਮੈਂ ਕੋਈ ਵੀ ਸੂਟ ਕਿਸੇ ਕਸਟਮਰ ਦਾ ਬੁੱਕ ਨਹੀਂ ਜੇ ਕਰਦਾ ਜੀ। ਤੇ ਆ ਜੇ ਸੋਹਣਾ ਜਿਹਾ ਸੂਟ ਮਾਈਕਰੋ ਵੈਲਵਟ ਦਾ, ਤੇ ਆ ਜੇ ਨਾਲ ਇਹਦੇ ਦੁਪੱਟਾ, ਤੇ ਦੁਪੱਟਾ ਨਹੀਂ ਸਟਾਲ ਆ।
ਤੇ ਆਹ ਇਹਦੇ ਨਾਲ ਆਉਣੀ ਜੇ ਬਲੈਕ ਕਲਰ ਦੀ ਬਾਟਮ। ਤੇ ਇਹ ਤੁਹਾਨੂੰ ਮਿਲ ਜਾਣਾ ਜੇ ਸਟਾਲ ਸੇਮ ਉਸੇ ਸਟਾਈਲ ਦੇ ਵਿੱਚ ਬਣਿਆ, ਚੈੱਕ ਕਰ ਸਕਦੇ ਜੇ ਤੁਸੀਂ। ਆਹ ਇੱਕ ਸਾਈਡ ਦੀ ਬਾਟਮ ਦੇ ਨਾਲ ਦੀ ਮੈਚਿੰਗ ਤੇ ਆਹ ਇਧਰੋਂ ਇੱਕ ਸਾਈਡ ਪ੍ਰਿੰਟ ਜਿਹੜੀ ਸ਼ਰਟ ਦੇ ਨਾਲ ਦੀ ਮੈਚਿੰਗ। ਸੋਹਣਾ ਜਿਹਾ ਸਟਾਈਲ ਜੇ, ਵੱਖਰਾ ਜਿਹਾ ਕਨਸੈਪਟ ਜੇ। ਰੇਟ ਸੱਤ ਸੌ ਪੰਤਾਲੀ ਰੁਪਏ ਜੇ, ਸ਼ਿਪਿੰਗ ਫ੍ਰੀ ਜੇ। ਤੇ ਆਹ ਲਓ ਜੀ, ਆ ਵੀ ਚੈੱਕ ਕਰ ਲਿਓ। ਆ ਵੀ ਇੱਕ ਬੜੇ ਪਿਆਰੇ ਜਿਹੇ ਡਿਜ਼ਾਈਨ ਸੀਗੇ ਤੇ ਇਹ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ। ਪਹਿਲਾਂ ਤਾਂ ਤੁਹਾਨੂੰ ਮੈਂ ਸ਼ਰਟ ਪ੍ਰਿੰਟ ਚੈੱਕ ਕਰਾਉਣਾ ਜੀ। ਆ ਲਓ ਜੀ, ਪ੍ਰਿੰਟ ਸ਼ਰਟ ਚੈੱਕ ਕਰਿਓ ਕਿੰਨੀ ਸੋਹਣੀ ਇਹਦੀ, ਤੇ ਨਾਲ ਇਹਦੇ ਬਾਟਮ ਮਿਲਣੀ ਜੇ ਬਹੁਤ ਸੋਹਣੀ, ਬਾਟਮ ਦੇ ਉੱਤੇ ਵਰਕ ਆਉਣਾ ਜੇ ਤੇ ਇਧਰੋਂ ਆ ਕੱਟ ਵਰਕ ਆਉਣਾ ਜੇ ਸਟਾਲ ਦੇ ਵਿੱਚ। ਸ਼ਰਟ ਆ ਗਈ ਕੋਟਰਾਈਜ਼ ਦੀ, ਬਾਟਮ ਆ ਗਈ ਕੋਟਰਾਈਜ਼ ਦੀ ਤੇ ਸ਼ਰਟ ਜਿਹੜੀ ਸਟਾਲ ਜਿਹੜਾ ਜੇ ਉਹ ਵੀ ਸੇਮ ਫੈਬਰਿਕ ਦੇ ਉੱਤੇ ਆ ਗਿਆ ਕੋਟਰਾਈਜ਼ ਦੇ ਵਿੱਚ। ਤੇ ਇਹਨਾਂ ਦਾ ਰੇਟ ਕੀ ਆ ਗਿਆ? ਸਿਰਫ ਸੱਤ ਸੌ ਪੰਤਾਲੀ ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਹੋਰ ਸ਼ਾਨਦਾਰ ਜਿਹਾ ਪ੍ਰਿੰਟ ਲੈ ਲਓ। ਇਹਦੇ 'ਚ ਵੀ ਬਾਟਮ ਵਰਕ ਆ ਜਾਣਾ ਜੇ, ਪਲੱਸ ਪ੍ਰਿੰਟਡ ਸ਼ਰਟ ਆ ਜਾਣੀ ਜੇ, ਨਾਲ ਸਟਾਲ ਆ ਜਾਣਾ ਜੇ, ਸ਼ਿਪਿੰਗ ਫ੍ਰੀ ਜੇ। ਰੇਟ ਹੈਗਾ ਜੇ ਸਿਰਫ ਇਹਨਾਂ ਦਾ ਸੱਤ ਸੌ ਪੰਤਾਲੀ ਰੁਪਏ। ਸਟਾਲ ਬਹੁਤ ਸੋਹਣਾ ਡਿਜ਼ਾਈਨਰ ਬਣਿਆ ਜੇ, ਇਹਦਾ ਵੀ ਤੁਹਾਨੂੰ ਖੋਲ ਕੇ ਦਿਖਾ ਦਿੰਦੇ, ਚੈੱਕ ਕਰ ਲਓ। ਆ ਰਿਹਾ ਜੀ, ਆ ਲਓ ਜੀ, ਆ ਸੋਹਣਾ ਜਿਹਾ ਸਟਾਲ ਜੇ ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ ਸੱਤ ਸੌ ਪੰਤਾਲੀ ਰੁਪਈਆਂ ਦੇ ਵਿੱਚ। ਆ ਮਾੜਾ ਜਿਹਾ ਕੁਛ ਹੈਗਾ ਇਹਨੂੰ, ਇਹ ਵਾਸ਼ੇਬਲ ਆ, ਇਹ ਕੋਈ ਚੱਕਰ ਨਹੀਂਗਾ ਜੀ। ਆ ਲਓ ਜੀ, ਪੱਟੀਆਂ ਲੱਗੀਆਂ ਜੇ ਬਹੁਤ ਸੋਹਣੀਆਂ ਸ਼ਰਟ ਨਾਲ ਦੀਆਂ ਤੇ ਬਾਟਮ ਦੇ ਉੱਤੇ ਵਰਕ ਜੇ ਬਹੁਤ ਸੋਹਣਾ। ਰੇਟ ਸੱਤ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਦੇ ਵਿੱਚ ਜੇ। ਤੇ ਅੱਗੇ ਹੋਰ ਇੱਕ ਪ੍ਰਿੰਟ ਚੈੱਕ ਕਰੋ ਜੀ। ਆ ਲਓ ਜੀ। ਅੱਛਾ, ਇੱਕ ਚੀਜ਼ ਮੈਂ ਕਲੀਅਰ ਕਰਦਾ ਆਪਣੀਆਂ ਭੈਣਾਂ ਨੂੰ, ਇਹ ਵੈਲਵਟ ਜਿਹੜੀ ਹੈ ਨਾ ਬਹੁਤ ਟੌਪ ਦੀ ਕੁਆਲਿਟੀ ਦੇ ਵਿੱਚ ਜੇ, ਇਹ ਕੋਈ ਮਾਰਕੀਟ ਵਾਲੀ ਸਸਤੇ ਵਾਲੀ ਵੈਲਵਟ ਨਹੀਂ ਗੀ ਤੇ ਬਹੁਤ ਸੋਹਣਾ ਸਟੱਫ ਜੇ ਤੇ ਬਹੁਤ ਜ਼ਿਆਦਾ ਸੋਹਣਾ ਕਨਸੈਪਟ ਜੇ। ਰੇਟ ਮਿਲਣਾ ਜੇ ਤੁਹਾਨੂੰ ਇਹਦਾ ਸਿਰਫ ਤੇ ਸਿਰਫ ਸੱਤ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਕਿਤੇ ਵੀ ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ। ਤੇ ਆ ਲਓ ਜੀ, ਆ ਵੀ ਪ੍ਰਿੰਟ ਚੈੱਕ ਕਰਿਓ ਜੀ, ਬਹੁਤ ਸੋਹਣਾ ਬਲੈਕ ਦੇ ਉੱਤੇ ਪ੍ਰਿੰਟ ਜੇ ਤੇ ਬਲੈਕ ਬਾਟਮ ਦੇ ਉੱਤੇ ਵਰਕ ਜੇ ਬੜਾ ਸੋਹਣਾ। ਇਧਰੋਂ ਸਟਾਲ ਦੇ ਉੱਤੇ ਜੇ ਡਿਜ਼ਾਈਨ ਬਹੁਤ ਸੋਹਣਾ ਜੇ। ਵੈਲਵਟ ਦਾ ਸੂਟ ਜੇ, ਨਾ ਸੌਰੀ, ਕਟਰਾਈਜ਼ ਦਾ ਬਹੁਤ ਸੋਹਣਾ ਸੂਟ ਜੇ, ਸ਼ਿਪਿੰਗ ਫ੍ਰੀ ਦੇ ਵਿੱਚ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਲਓ ਜੀ, ਇੱਕ ਆ ਵੀ ਚੈੱਕ ਕਰਿਓ। ਬਾਟਮ ਆਪਣੇ ਕੋਲ ਬਹੁਤ ਸੋਹਣੀ ਵੈਲਵਟ ਦੇ ਉੱਤੇ ਐਮਬ੍ਰੋਇਡਰੀ ਵਰਕ ਦੇ ਨਾਲ, ਪ੍ਰਿੰਟ ਸ਼ਰਟ ਥੱਲੇ ਵੇਖ ਸਕਦੇ ਜੇ, ਨਾਲ ਇਹਦੇ ਸਟਾਲ ਵੇਖ ਸਕਦੇ ਜੇ ਡਿਜੀਟਲ ਪ੍ਰਿੰਟ ਦੇ ਵਿੱਚ। ਇਹਦੇ ਵਿੱਚ ਤੁਸੀਂ ਡਿਜੀਟਲ ਪ੍ਰਿੰਟ ਸਟਾਲ ਲੈ ਸਕਦੇ ਜੇ, ਸਾਡੇ ਕੋਲ ਬਹੁਤ ਸੋਹਣਾ ਸਟਾਲ ਜੇ ਤੇ ਨਾਲ ਇਹਦੇ ਬਾਟਮ ਦੇ ਉੱਤੇ ਵਰਕ ਜੇ ਬਹੁਤ ਜ਼ਿਆਦਾ ਸ਼ਾਨਦਾਰ ਤੇ ਡਿਜੀਟਲ ਨਾਲ ਇਹਦੇ ਆਈ ਜੇ ਸ਼ਰਟ ਸਾਰੀ। ਰੇਟ ਤੁਹਾਨੂੰ ਮਿਲ ਜਾਣਾ ਜੇ ਇਹਦਾ ਸਿਰਫ ਤੇ ਸਿਰਫ ਸੱਤ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਲਓ ਜੀ, ਇੱਕ ਹੋਰ ਸੋਹਣਾ ਜਿਹਾ ਚੈੱਕ ਕਰ ਲਓ ਕਲਰ ਕੰਟਰਾਸਟ ਤੇ ਨਾਲ ਇਹਦੇ ਇਹਦੇ ਵਿੱਚ ਸ਼ਰਟ, ਸੌਰੀ, ਸਟਾਲ ਤੇ ਬਾਟਮ ਦੋਵੇਂ ਜਿਹੜੀਆਂ ਕੱਟ ਵਰਕ ਵਾਲੀਆਂ ਹੋਣੀਆਂ ਜੇ ਤੇ ਸ਼ਰਟ ਜਿਹੜੀ ਜੋ ਡਿਜੀਟਲ ਪ੍ਰਿੰਟ ਆਉਣਾ ਜੇ, ਬਹੁਤ ਸ਼ਾਨਦਾਰ ਫੈਬਰਿਕ ਹੈਗਾ ਜੇ ਕੋਟਰਾਈਜ਼ ਦਾ। ਤੇ ਇੱਕ ਆ ਵੀ ਸੋਹਣਾ ਜਿਹਾ ਚੈੱਕ ਕਰ ਲਓ ਵੈਲਵਟ ਦੇ ਉੱਤੇ, ਵੈਲਵਟ ਦੀ ਬਾਟਮ ਆਉਣੀ ਜੇ ਇਹਦੇ ਨਾਲ ਤੇ ਵੈਲਵਟ ਦਾ ਹੀ ਡਿਜੀਟਲ ਪ੍ਰਿੰਟ ਆਉਣਾ ਜੇ ਸ਼ਰਟ ਸਟਾਲ ਦਾ ਤੇ ਸ਼ਰਟ ਵੀ ਡਿਜੀਟਲ ਪ੍ਰਿੰਟ ਆਉਣੀ ਜੇ। ਇਹਦਾ ਵੀ ਰੇਟ ਤੁਹਾਨੂੰ ਮਿਲ ਜਾਣਾ ਜੇ ਸੱਤ ਸੌ ਤੇ ਪੰਤਾਲੀ ਰੁਪਏ।
ਇੱਕ ਹੋਰ ਸ਼ਾਨਦਾਰ ਜਿਹਾ ਪ੍ਰਿੰਟ ਚੈੱਕ ਕਰਿਓ, ਜਿਹਦੇ ਵਿੱਚ ਬਹੁਤ ਹੀ ਪਿਆਰਾ ਪ੍ਰਿੰਟ ਜੇ ਸੂਟ ਦਾ, ਤੇ ਬਾਟਮ ਨਾਲ ਆਉਣੀ ਜੇ ਬਲੈਕ ਕਲਰ ਦੀ। ਬਲੈਕ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਜੇ, ਜਿਹਦੇ ਵਿੱਚ ਕੱਟ ਵਰਕ ਵੇਖ ਸਕਦੇ ਜੇ ਤੁਸੀਂ, ਸਾਰੇ ਗੁਲਾਬ ਦੇ ਫੁੱਲਾਂ ਵਾਲਾ ਹੈ, ਬਹੁਤ ਸ਼ਾਨਦਾਰ ਕੱਟ ਹੋਇਆ ਜੇ। ਵੈਲਵਟ ਦੀ ਬਾਟਮ ਜੇ ਇਹਦੇ ਨਾਲ ਤੇ ਵੈਲਵਟ ਦੀ ਸ਼ਰਟ ਜੇ ਤੇ ਵੈਲਵਟ ਦਾ ਹੀ ਸਟਾਲ ਜੇ ਇਹਦੇ ਨਾਲ। ਇਹਨਾਂ ਦਾ ਤੁਸੀਂ ਪਲਾਜੋ ਸੂਟ ਬਣਾ ਸਕਦੇ ਜੇ, ਸੂਟ ਬਣਾ ਸਕਦੇ ਜੇ ਤੇ ਸੋਹਣੇ ਜੇ ਰੈਡੀ ਕਰਾ ਸਕਦੇ ਜੇ, ਕਸਟਮਾਈਜ਼ ਕਰਾ ਸਕਦੇ ਜੇ। ਜੇ ਕਹੋਗੇ ਤਾਂ ਆਪਾਂ ਤੁਹਾਨੂੰ ਸਟਿਚ ਕਰਾ ਕੇ ਭੇਜ ਦਾਂਗੇ। ਇਹਦਾ ਵੀ ਸੇਮ ਰੇਟ ਆਉਣਾ ਜੇ ਸੱਤ ਸੌ ਪੰਤਾਲੀ ਰੁਪਏ ਸ਼ਿਪਿੰਗ ਫ੍ਰੀ ਦੇ ਨਾਲ। ਤੇ ਇੱਕ ਆ ਵੀ ਸੋਹਣਾ ਜਿਹਾ ਪ੍ਰਿੰਟ ਚੈੱਕ ਕਰ ਲਿਓ, ਜਿਹਦੇ ਵਿੱਚ ਡਿਜੀਟਲ ਪ੍ਰਿੰਟ ਤੁਹਾਨੂੰ ਮਿਲਣਾ ਸ਼ਰਟ ਦਾ, ਬਹੁਤ ਪਿਆਰਾ। ਬਾਟਮ ਨਾਲ ਆ ਜਾਣੀ ਵਰਕ ਵਾਲੀ, ਸਟਾਲ ਨਾਲ ਆ ਜਾਣਾ ਡਿਜ਼ਾਈਨਰ ਬਣਿਆ। ਰੇਟ ਇਹਦਾ ਵੀ ਸੇਮ ਆਉਣਾ ਜੇ ਸੱਤ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਹੋਣ ਵਾਲੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਸੋਹਣਾ ਜਿਹਾ ਪ੍ਰਿੰਟ ਤੁਸੀਂ ਦੁਬਾਰੇ ਵੇਖ ਸਕਦੇ ਜੇ। ਇਹ ਰੀਸਟਾਕ ਰੀਸਟਾਕ ਤੇ ਚੱਲ ਕੀ ਹੋਇਆ, ਦੁਬਾਰੇ ਪੈ ਗਿਆ ਸਾਡੇ ਕੋਲ, ਵੀਡੀਓ 'ਚ ਦੋ ਵਾਰੀ ਖੁੱਲ ਗਿਆ ਸੂਟ ਇਹ। ਤੇ ਆ ਜੇ ਵੀਡੀਓ ਦਾ ਲਾਸਟ ਸੂਟ, ਸੋਹਣਾ ਜਿਹਾ ਪ੍ਰਿੰਟ ਜੇ, ਸੋਹਣਾ ਜਿਹਾ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਕਿਤੇ ਵੀ ਤੁਸੀਂ ਸਿੰਗਲ ਸੂਟ ਜਿਹੜਾ ਜੇ ਬੁੱਕ ਕਰ ਸਕਦੇ ਜੇ। ਰੇਟ ਮਿਲਣਾ ਜੇ ਇਹਦਾ ਤੁਹਾਨੂੰ ਸਿਰਫ ਸੱਤ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਲਓ ਜੀ, ਇਹ ਸੋਹਣੇ ਸੋਹਣੇ ਸੂਟ ਜਿਹੜੇ ਤੁਹਾਨੂੰ ਦੇ ਦਿੱਤੇ ਆਪਾਂ ਵੈਲਵਟ ਦੇ ਕਟਰਾਈਜ਼ ਦੇ। ਛੋਟੀ ਜੀ ਵੀਡੀਓ ਆ, ਜ਼ਿਆਦਾ ਵੱਡਾ ਸਟਾਕ ਤੇ ਜ਼ਿਆਦਾ ਲੰਬਾ ਸਟਾਕ ਹੈ ਨਹੀਂ ਇਹਦੇ ਵਿੱਚ। ਸ਼ਿਪਿੰਗ ਫ੍ਰੀ ਦਵਾਂਗੇ ਆਲ ਓਵਰ ਇੰਡੀਆ ਦੇ ਵਿੱਚ, ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਤੇ ਜਿਹੜੀ ਆਪਣੀ ਆਫਰ ਚੱਲਦੀ ਆ, ਉਹ ਤੁਹਾਨੂੰ ਆਉਣ ਵਾਲੀਆਂ ਵੀਡੀਓ 'ਚ ਦੱਸਾਂਗੇ। ਤੇ ਇਹ ਵੀਡੀਓ ਤੁਸੀਂ ਗਰਮ ਸੂਟਾਂ ਦੀ ਇੱਥੇ ਕਬੂਲ ਕਰਿਓ ਤੇ ਸੋਹਣੇ ਸੋਹਣੇ ਸੂਟ ਜਲਦੀ ਜਲਦੀ ਬੁੱਕ ਕਰਿਓ। ਫਿਰ ਮਿਲਦੇ ਆ ਤੁਹਾਨੂੰ ਆਪਾਂ ਨਵੇਂ ਸੂਟਾਂ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।